ਪਾਕਿਸਤਾਨ ਨਾਲ 1965 ਦੀ ਜੰਗ ਦੀ 50ਵੀਂ ਵਰ੍ਹੇਗੰਢ `ਤੇ ਐਨ.ਡੀ.ਏ. ਸਰਕਾਰ ਬਹੁਤ ਸਾਰੇ ਫੰਕਸ਼ਨ ਕਰਨ ਜਾ ਰਹੀ ਹੈ... ਇਹ ਸਾਰੇ ਫੰਕਸ਼ਨ 28 ਅਗਸਤ ਤੋਂ ਲੈ ਕੇ 26 ਸਤੰਬਰ ਤੱਕ ਹੋਣਗੇ... ਇਕ ਐਗਜ਼ੀਬਿਸ਼ਨ ਦੇ ਨਾਲ ਨਾਲ ਸੈਮੀਨਾਰ, ਬੈਂਡ ਦਾ ਫੰਕਸ਼ਨ ਵਗੈਰਾ-ਵਗੈਰਾ ਤੋਂ ਇਲਾਵਾ ਇਕ ਉਹ ਮੇਲਾ ਆਯੋਜਿਤ ਕੀਤਾ ਜਾ ਰਿਹਾ, ਜਿੱਥੇ ਸਾਡੀਆਂ ਤਿੰਨੇ ਫੌਜੀ ਦਸਤੇ ਜਿਹੜੇ ਆ, ਆਰਮੀ, ਏਅਰਫੋਰਸ ਤੇ ਨੇਵੀ, ਇਹਨਾਂ ਦੀ ਜਿਹੜੀ ਤਾਕਤ ਆ, ਉਹ ਨਜ਼ਰ ਆਊਗੀ... ਮੈਂ ਇਹਨਾਂ ਪਲੈਨਸ ਉੱਪਰ ਕੁਝ ਟਿੱਪਣੀ ਕਰਨਾ ਚਾਹੁੰਦਾ... ਇਸ ਵਿੱਚ ਕੋਈ ਸ਼ੱਕ ਨਹੀਂ ਕਿ 1962 ਦੀ ਚੀਨ ਤੋਂ ਹਾਰ ਦੇ ਬਾਅਦ 1965 'ਚ ਸਾਡੀਆਂ ਫੌਜਾਂ ਨੇ ਇੱਕ ਬਹੁਤ ਚੰਗਾ, ਇੱਕ ਬਿਹਤਰ ਪ੍ਰਦਰਸ਼ਨ ਕਰ ਦਿਖਾਇਆ ਸੀ... ਪਰ ਬਾਅਦ 'ਚ ਜਿਹੜੀ 1971 ਦੀ ਲੜਾਈ ਸੀ, ਉਸ ਵਾਂਗ ਇਹ ਕੋਈ ਜਿੱਤ ਨਹੀਂ ਕਹਿ ਸਕਦੇ... 1965 ਦੀ ਜੰਗ ਦੋਵਾਂ ਮੁਲਕਾਂ 'ਚ ਇੱਕ ਤਰੀਕੇ ਦਾ ਡਰਾਅ ਸੀ... ਮੇਰਾ ਇਹ ਵੀ ਖਿਆਲ ਹੈ ਕਿ ਸਾਡੀਆਂ ਤਿੰਨੇ ਫੌਜੀ ਦਸਤਿਆਂ ਦੀ ਤਾਕਤ ਹਰ ਸਾਲ ਰਿਪਬਲਿਕ ਡੇਅ `ਤੇ ਆਪਾਂ ਨੂੰ ਸਾਰਿਆਂ ਨੂੰ ਦੇਖਣ ਨੂੰ ਮਿਲਦੀ ਹੈ ਤੇ ਇਹਨੂੰ ਦੁਹਰਾਉਣ ਦਾ ਕੋਈ ਤੁਕ ਬਣਦਾ ਹੀ ਨਹੀਂ... ਵੈਸੇ ਵੀ ਇਸ ਨਾਲ ਫੌਜੀ ਦਸਤਿਆਂ ਦੀ ਜਿਹੜੀ ਟ੍ਰੇਨਿੰਗ ਹੁੰਦੀ ਹੈ, ਆਰਮੀ ਜਿਹੜੀ ਹਰ ਸਾਲ ਟ੍ਰੇਨਿੰਗ ਕਰਦੀ ਹੈ, ਉਹਦੇ 'ਚ ਵਿਘਨ ਪਊਗਾ... ਜਿਹੜਾ ਪੈਸਾ ਇਹਨਾਂ ਫੰਕਸ਼ਨਸ ਜਿਹੜੇ ਪਲਾਨ ਕੀਤੀ ਜਾ ਰਹੇ, ਇਹਨਾਂ ਤੇ ਲਾਉਣ ਦਾ ਪਲਾਨ ਹੈ, ਉਹ ਸਾਬਕਾ ਫੌਜੀਆਂ ਦੀ ਇੱਕ ਰੈਂਕ ਇੱਕ ਪੈਨਸ਼ਨ ਦੇਣ ਵਾਸਤੇ ਇਸਤੇਮਾਲ ਕੀਤਾ ਜਾ ਸਕਦਾ ਹੈ... ਇਹ ਸਾਬਕਾ ਫੌਜੀ ਜਿਨ੍ਹਾਂ ਨੇ, ਇਹਨਾਂ ਚੋਂ ਬਹੁਤ ਸਾਰਿਆਂ ਨੇ 1965 ਦੀ ਜੰਗ 'ਚ ਹਿੱਸਾ ਵੀ ਲਿਆ ਵਾ, ਉਹਨਾਂ ਦੀ ਮੇਰੇ ਹਿਸਾਬ ਨਾਲ ਇੱਕ ਰੈਂਕ ਇੱਕ ਪੈਨਸ਼ਨ ਦੀ ਮੰਗ ਬਿਲਕੁਲ ਜਾਇਜ਼ ਹੈ... ਇਸ ਸਭ ਦੇ ਬਜਾਏ ਮੇਰਾ ਆਪਣਾ ਵਿਚਾਰ ਹੈ ਕਿ ਤਿੰਨੇ ਡਿਫੈਂਸ ਸਰਵਿਸਿਜ਼, ਯਾਨੀ ਆਰਮੀ, ਨੇਵੀ ਤੇ ਏਅਰਫੋਰਸ ਔਰ ਨਾਲ ਨਾਲ ਰੱਖਿਆ ਮੰਤਰਾਲੇ ਜੇ ਡਿਫੈਂਸ ਮਿਨਿਸਟਰੀ ਆ, ਇਹਨਾਂ ਨੂੰ ਇਸ ਲੜਾਈ ਉੱਪਰ ਇੱਕ ਸੀਰੀਅਸ ਇੱਕ ਵਿਚਾਰ ਚਰਚਾ ਆਯੋਜਿਤ ਕਰਨੀ ਚਾਹੀਦੀ ਹੈ... ਇਸ ਚਰਚਾ ਦੇ ਵਿੱਚ ਸਿਰਫ 1965 ਦੀ ਲੜਾਈ ਬਾਰੇ ਨਹੀਂ, ਜਿਹੜੀ ਉਸ ਤੋਂ ਬਾਅਦ ਦੋਵਾਂ ਮੁਲਕਾਂ 'ਚ ਗੱਲਬਾਤ ਹੋਈ, ਜਿਹੜੀ ਨੈਗੋਸ਼ੀਏਟਿੰਗ ਟੇਬਲ ਤੇ ਜਿਹੜੀ ਗੱਲਬਾਤ ਹੋਈ, ਉਸ ਤੇ ਵੀ ਵਿਚਾਰ ਚਰਚਾ ਕਰਨ ਦੀ ਲੋੜ ਆ... ਮੈਂ ਇਸ ਬਾਰੇ ਪਿਛਲੇ ਸਾਲ 19 ਸਤੰਬਰ ਨੂੰ ਟ੍ਰਿਬਿਊਨ 'ਚ ਇੱਕ ਲੇਖ ਵੀ ਲਿਖਿਆ ਸੀ, ਓਪ-ਐਡ ਪੇਜ ਤੇ ਲੇਖ ਸੀ। ਇਸ ਦਾ ਟਾਈਟਲ ਸੀ "49 Years On, Indo-Pak Disputes Still Intractable"। ਮੇਰੇ ਹਿਸਾਬ ਨਾਲ ਜੋ ਕੁਝ 1965 'ਚ ਹੋਇਆ, ਉਸ ਉੱਪਰ ਆਪਾਂ ਨੂੰ ਤਾੜੀਆਂ ਮਾਰਨ ਦੀ ਬਜਾਏ ਇੱਕ ਸੀਰੀਅਸ ਡਿਸਕਸ਼ਨ ਕਰਨ ਦੀ ਲੋੜ ਹੈ ਔਰ ਸਹੀ ਸਬਕ ਲੈਣ ਦੀ ਲੋੜ ਹੈ।